ਟੋਟਲ ਪਚੱਤਰ ਪੁਆਇੰਟ ਜ਼ੀਰੋ ਅੱਠ ਕਰੋੜ ਦਾ ਪ੍ਰੋਜੈਕਟ ਹੈ ਔਰ ਇਸ ਦੀ ਅੱਜ ਮਹਾਮਾਈ ਦਾ ਗੁਣਗਾਨ ਕਰਕੇ, ਇਜਾਜ਼ਤ ਲੈ ਕੇ ਉਹਦੀ ਸ਼ੁਰੂਆਤ ਕਰ ਚੁੱਕੇ ਹਾਂ। ਡੇਲੀ ਦਸ ਹਜ਼ਾਰ ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ ਹੈ ਚਾਲੀ ਹਜ਼ਾਰ ਤੱਕ ਪਹੁੰਚ ਜਾਂਦੀ ਹੈ। ਮਹਾਮਾਈ ਦੇ ਪਵਿੱਤਰ ਦਿਨ ਨੇ, ਉਹਨਾਂ 'ਚ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ। ਸੋ ਤੁਸੀਂ ਦੇਖਦੇ ਹੋ, ਤੁਸੀਂ ਲੋਕਲ ਹੋ, ਇਹ ਮੇਨ ਸੜਕ ਤੋਂ ਹੀ ਇੱਕ ਛੋਟੀ ਜਿਹੀ ਐਂਟਰੀ ਸੀ। ਤਾਂ ਹੁਣ ਇਸ ਮੰਦਿਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ, ਸ਼ਾਂਤੀ ਵਾਲੇ ਪਾਸਿਓਂ ਆਵਾਂਗੇ। ਤੇ ਜਿੰਨੀ ਵੀ ਕਮੇਟੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਨੂੰ ਦਿੱਤੇ ਨੇ, ਤੇ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ, ਔਰ ਆਮ ਆਦਮੀ ਕਲੀਨਿਕ ਦਾ ਵੀ ਅੱਜ ਉਦਘਾਟਨ ਹੋ ਗਿਆ, ਸ਼ੁਰੂ ਹੋ ਗਿਆ ਇਸੇ ਮੰਦਿਰ ਦੇ ਕੰਪਲੈਕਸ ਦੇ ਵਿੱਚ, ਤਾਂ ਕਿ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਆਉਣਗੇ, ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਦੀ ਨਾਲ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਕਲਚਰ ਦੀ ਰਾਜਧਾਨੀ ਕਿਹਾ ਜਾਂਦਾ ਹੈ ਸ਼ਹਿਰ ਨੂੰ, ਪੰਜਾਬ ਦੇ ਸੱਭਿਆਚਾਰ ਦੀ। ਸੋ ਇਸ ਇਤਿਹਾਸਕ ਮੰਦਿਰ ਦਾ ਬੜਾ ਵੱਡਾ ਯੋਗਦਾਨ ਹੈ ਕਿ ਬਹੁਤ ਸਾਰੇ, ਜਿਸ ਤਰ੍ਹਾਂ ਮੈਂ ਕਿਹਾ, ਸ਼ਰਧਾਲੂ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਆ, ਤਾਂ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ, ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲੂਗਾ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਪ੍ਰੋਜੈਕਟ ਬਣਾ ਕੇ ਦਿਓਗੇ, ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ। ਸੋ ਮੈਂ ਇਸ ਸ਼ਹਿਰ ਦੀ ਗਲੀ ਗਲੀ ਜਾਣਦਾ, ਬਹੁਤ ਸਾਰੇ ਮੇਰੇ ਦੋਸਤ ਮਿੱਤਰ ਵੀ ਇੱਥੇ ਰਹਿੰਦੇ ਨੇ, ਡਾਕਟਰ ਨੇ ਜਾਂ ਐਜੂਕੇਸ਼ਨ ਸਿਟੀ ਵੀ ਹੈ, ਹਰ ਕਿਸਮ ਦਾ ਕਾਲਜ ਹੈ, ਮੈਡੀਕਲ ਕਾਲਜ ਹੈ, ਫਿਜ਼ੀਕਲ ਐਜੂਕੇਸ਼ਨ ਦਾ ਕਾਲਜ ਹੈ, ਪੰਜਾਬੀ ਯੂਨੀਵਰਸਿਟੀ ਹੈ, ਵਿਕਰਮ ਕਾਲਜ ਆਫ ਕਾਮਰਸ ਹੈ, ਮੋਦੀ ਕਾਲਜ ਹੈ, ਮਹਿੰਦਰਾ ਕਾਲਜ ਹੈ, ਇੱਥੇ ਐਨਆਈਐਸ ਹੈ, ਸਪੋਰਟਸ ਨਾਲ ਰਿਲੇਟਡ ਇਨਫਰਾਸਟ੍ਰਕਚਰ ਹੈ। ਸੋ ਇਹ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ, ਅਸੀਂ ਵਚਨਬੱਧ ਵੀ ਹਾਂ ਔਰ ਵਾਅਦੇ ਨਿਭਾਉਂਦੇ ਰਵਾਂਗੇ।